ਬੱਚਿਆਂ ਨੂੰ ਸੱਭਿਆਚਾਰ, ਵਿਰਾਸਤ ਅਤੇ ਸਾਹਿਤ ਨਾਲ ਜੋੜਨ ਦੇ ਮਕਸਦ ਨਾਲ ਸ਼ਹੀਦ ਭਗਤ ਸਿੰਘ Memorial Social and Sports Welfare Society ਦੇ ਚੇਅਰਮੈਨ ਸਰਦਾਰ ਗੁਰਦੀਪ ਸਿੰਘ ਰੰਧਾਵਾ ਅਤੇ ਪ੍ਰਿੰਸੀਪਲ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਭੰਗਾਲੀ ਕਲਾ ਦੇ ਪ੍ਰਿੰਸੀਪਲ ਸ਼੍ਰੀਮਤੀ ਰਾਜਬੀਰ ਕੌਰ ਨੂੰ ਲਾਇਬ੍ਰੇਰੀ ਵਿੱਚ ਰੱਖਣ ਲਈ ਵੱਖ-ਵੱਖ ਵਿਸ਼ਿਆਂ ਦੀਆਂ ਕਿਤਾਬਾਂ ਭੇਟ ਕੀਤੀਆਂ। ਇਹਨਾਂ ਕਿਤਾਬਾਂ ਦੇ ਪੜ੍ਹਨ ਨਾਲ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੁੜਨਾ ਅਤੇ ਦੇਸ਼ ਭਗਤਾਂ ਦੀਆਂ ਕੀਤੀਆਂ ਕੁਰਬਾਨੀਆਂ ਤੋਂ ਜਾਣਕਾਰੀ ਤੇ ਵਾਧੇ ਕਰਨ ਲਈ ਸਹਾਈ ਹੋਣਗੀਆਂ। ਅਤੇ ਇਸ ਮੌਕੇ ਤੇ ਪ੍ਰਿੰਸੀਪਲ ਰਾਜਬੀਰ ਕੌਰ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ ਕਿਤਾਬਾਂ ਭੇਟ ਕਰਨ ਲਈ ਧੰਨਵਾਦ ਕੀਤਾ। ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਚਵਿੰਦਾ ਦੇਵੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਦਰਮਿਆਨ ਸਰਦਾਰ ਗੁਰਦੀਪ ਸਿੰਘ, ਰਿਟਾਇਰਡ ਪ੍ਰਿੰਸੀਪਲ, ਸਾਡੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਇਹ ਸਾਹਿਤ ਨਾਲ ਜੁੜੇ ਹੋਏ ਨੇ। ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਣ ਕਰਕੇ ਇਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹਨ ਔਰ ਉਹ ਕਿਤਾਬਾਂ ਚਾਹੁੰਦੇ ਆ ਕਿ ਬੱਚਿਆਂ ਤੱਕ ਪਹੁੰਚਾਈਆਂ ਜਾਣ। ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਲਾਇਬ੍ਰੇਰੀਆਂ ਨੂੰ ਇਹ ਕਿਤਾਬਾਂ ਦਾਨ ਕਰਦੇ ਨੇ। ਇਸੇ ਹੀ ਲੜੀ ਤਹਿਤ ਇਹ ਸਾਡੇ ਸਕੂਲ ਦੇ ਵਿੱਚ ਵੀ ਅੱਜ ਸ਼ਾਮਲ ਹੋਏ ਨੇ ਤੇ ਆਪਣੀਆਂ ਹੇਠ ਲਿਖੀਆਂ ਪੰਜ ਕਿਤਾਬਾਂ ਇੱਥੇ ਸਾਡੇ ਬੱਚਿਆਂ ਨੂੰ, ਚਾਰ ਕਿਤਾਬਾਂ ਦੇ ਕੇ ਜਾ ਰਹੇ ਨੇ, ਜਿਹਦੇ ਵਿੱਚ ਮਹਿਕ ਫੁਲਵਾੜੀ ਦੀਆਂ 10 ਕਿਤਾਬਾਂ, ਸੋਨੇ ਦੀ ਚਿੜੀ ਵਕਤ 10 ਕਿਤਾਬਾਂ, ਅਨੋਖੀਆਂ ਪ੍ਰੀਖਿਆਵਾਂ 10 ਕਿਤਾਬਾਂ, ਸ਼ਹੀਦ ਭਗਤ ਸਿੰਘ ਦੀ ਨਿਰੰਤਰ ਵਿਚਾਰਧਾਰਾ 10 ਕਿਤਾਬਾਂ।
ਅੱਗੇ ਇੰਗਲਿਸ਼।
ਤੇ ਇਹਨਾਂ ਦੇ ਨਾਲ ਮੈਂ ਇੱਕ ਜਾਣਕਾਰੀ ਸਾਂਝੀ ਕਰਾਂ ਕਿ ਸ਼ਹੀਦ ਭਗਤ ਸਿੰਘ Memorial Social and Sports Welfare ਦੇ ਇਹ ਪ੍ਰਧਾਨ ਨੇ।
ਨਹੀਂ, ਚੇਅਰਮੈਨ।
ਚੇਅਰਮੈਨ। ਉਪਰਾਲੇ ਕਰਦੇ ਨੇ ਸਪੋਰਟਸ ਦੀਆਂ, ਜਿੱਦਾਂ ਕਿ ਖੇਡਾਂ ਸਕੂਲਾਂ ਦੇ ਵਿੱਚ ਜਾ ਕੇ ਕਰਵਾਉਂਦੇ ਨੇ ਔਰ ਬੱਚਿਆਂ ਨੂੰ ਜੋੜ। ਦੀਵਾਲੀ ਮਨਾ ਰਹੇ ਆ ਤੇ ਤੁਹਾਨੂੰ ਇੱਕ ਸਪੈਸ਼ਲ ਮੈਸੇਜ ਦੇਣ ਆਏ ਆ ਕਿ ਜਿਹੜੀ ਦੀਵਾਲੀ ਆ, ਆਪਾਂ ਕਿਵੇਂ ਮਨਾਉਣੀ ਆ? ਕਿਹੜੀ ਦੀਵਾਲੀ ਮਨਾਉਣੀ ਆ ਆਪਾਂ?
ਚੁੱਪ ਕਰਦੇ ਹਾਂ ਬੰਦ ਨਹੀਂ ਮੈਂ।
ਆਪਾਂ ਹਰੀ ਦੀਵਾਲੀ ਮਨਾਉਣੀ ਹੈ। ਹਰੀ ਦੀਵਾਲੀ ਤੋਂ ਭਾਵ ਕਿ ਅਸੀਂ ਬੂਟੇ ਲਾ ਕੇ ਸਾਡਾ ਵਾਤਾਵਰਨ ਦੂਸ਼ਿਤ ਹੁੰਦਾ ਆ। ਤੁਸੀਂ ਦੇਖਿਆ ਹੀ ਆ, ਮੌਸਮ ਚੇਂਜ ਹੋਣ ਨਾਲ ਸਾਰਿਆਂ ਦੇ ਗਲੇ ਖਰਾਬ ਹੋ ਰਹੇ ਨੇ, ਖਾਂਸੀ, ਬੁਖਾਰ, ਜ਼ੁਕਾਮ। ਜਦੋਂ ਤੁਸੀਂ ਪਟਾਕੇ ਚਲਾਓਗੇ ਤੇ ਉਹਦੇ ਨਾਲ ਸਾਡਾ ਵਾਤਾਵਰਨ ਹੋਰ ਦੂਸ਼ਿਤ ਹੋਏਗਾ ਔਰ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋਵਾਂਗੇ। ਇਸ ਕਰਕੇ ਸਾਰੇ ਬੱਚਿਆਂ ਨੇ ਦੀਵਾਲੀ ਤੇ ਇੱਕ ਪ੍ਰਣ ਕਰਨਾ ਆ ਕਿ ਤੁਸੀਂ ਨਾ ਕਿ ਪਟਾਕੇ ਚਲਾ ਕੇ, ਤੁਸੀਂ ਇੱਕ ਇੱਕ ਪੌਦਾ ਲਾ ਕੇ ਜਿਹੜੀ ਦੀਵਾਲੀ ਮਨਾਉਣੀ ਆ। ਸੋ ਮੈਂ ਹੁਣ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਆਪਣੇ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ। ਸੋ ਧੰਨਵਾਦ।
ਹਾਂਜੀ ਮੈਮ, ਪਹਿਲਾਂ ਆਪਣਾ ਨਾਮ ਬੋਲਿਓ ਜੀ।
ਮੇਰਾ ਨਾਮ ਰਾਜਵੀਰ ਕੌਰ।
ਹਾਂਜੀ ਮੈਮ, ਅੱਜ ਸਰਦਾਰ ਗੁਰਦੀਪ ਸਿੰਘ ਜੀ ਪ੍ਰਿੰਸੀਪਲ ਸਾਹਿਬ ਉਚੇਚੇ ਤੌਰ ਤੇ ਤੁਹਾਡੇ ਸਕੂਲ ਵਿੱਚ ਪਹੁੰਚੇ ਨੇ ਭੰਗਾਲੀ ਕਲਾਂ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਅਸੀਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦੇ, ਸਰਦਾਰ ਗੁਰਦੀਪ ਸਿੰਘ ਪ੍ਰਿੰਸੀਪਲ ਰੰਧਾਵਾ ਜੀ ਸਾਡੇ ਸਕੂਲ ਨੂੰ ਜਿਹੜੀਆਂ ਚਾਰ ਬੁੱਕਸ, ਪਹਿਲੀ ਹੈ ਫੁਲਵਾੜੀ ਦੀ 10 ਸੈੱਟ, ਦੂਸਰੀ ਹੈ ਸੋਨੇ ਦੀ ਚਿੜੀ 10 ਸੈੱਟ, ਅਨੋਖੀਆਂ ਪ੍ਰੀਖਿਆ 10 ਸੈੱਟ, ਸ਼ਹੀਦ ਭਗਤ ਸਿੰਘ ਜੀ ਦੀ ਨਿਰੰਤਰ ਵਿਚਾਰਧਾਰਾ 10 ਸੈੱਟ, ਜਿਹੜੇ ਸਾਡੇ ਸਕੂਲ ਨੂੰ ਉਹ ਦੇ ਕੇ ਗਏ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਠੀਕ ਹੈ। ਜਿੱਥੇ ਮੈਂ ਇੱਥੇ ਟਾਟਾਂ ਜਾਂ ਬੈਂਚਾਂ ਤੇ ਬਹਿ ਕੇ ਸਿੱਖਿਆ ਲਈ ਆ ਇਸੇ ਸਕੂਲੋਂ, ਇੱਥੇ ਅੱਜ ਤੁਹਾਨੂੰ ਮੈਂ ਅਗਾਂਹ ਬਾਰੇ ਤਾਂ ਪਿੱਛੇ ਦੀ ਕੋਈ ਗੱਲ ਨਹੀਂ, ਅੱਗੇ ਬਾਰੇ ਸੂਚਿਤ ਕਰਨ ਆਇਆ ਵਾਂ ਵੀ ਤੁਹਾਡੇ ਨਾਲ ਕੀ ਵਾਪਰਨ ਵਾਲਾ ਵਾ। ਦੇਖੋ, ਮੈਂ ਪਹਿਲੀ ਤੇ ਗੱਲ ਇਹ ਆ, ਬਹੁਤ ਸਾਰੀਆਂ ਕਿਰਿਆਵਾਂ ਜ਼ਿੰਦਗੀ 'ਚ ਕੀਤੀਆਂ, ਹਰ ਬੰਦਾ ਕਰਦਾ ਵਾ, ਲੇਕਿਨ ਆਪਣੇ ਲਈ ਕਰਦਾ। ਤਾਂ ਮੈਂ ਕੋਸ਼ਿਸ਼ ਕੀਤੀ ਆ ਆਪਣੇ ਲਈ ਵੀ ਕੀਤੀ ਜਾਵੇ ਅਤੇ ਸਮਾਜ ਲਈ ਵੀ ਕੀਤੀ ਜਾਵੇ। ਦੋ ਗੱਲਾਂ ਬਹੁਤ ਜ਼ਰੂਰੀ ਨੇ ਕਿ ਮੇਰੇ ਤੇ ਸਮਾਜ ਹਾਵੀ ਹੋ ਗਿਆ ਇਸ ਗੱਲ ਤੇ, ਮੈਂ ਸਮਾਜ ਲਈ ਜ਼ਿਆਦਾ ਕੀਤਾ, ਆਪਣੇ ਲਈ ਘੱਟ ਕੀਤਾ। ਉਹਦਾ ਕਾਰਨ ਇਹ ਬਣਿਆ, ਇੱਥੇ ਹੀ ਮੈਂ ਚੇਲਾ ਬਣ ਗਿਆ ਸ਼ਹੀਦ ਆਜ਼ਮ ਭਗਤ ਸਿੰਘ ਦਾ ਐਸੇ ਸਕੂਲੇ। ਦੇਖੋ, ਮੈਂ ਤਾਂ ਤੁਹਾਡੇ ਨਾਲ ਜੇ ਰਾਬਤਾ ਕਰਨ ਆਇਆ ਤੇ ਮੈਂ ਪਹਿਲਾਂ ਵੀ ਆਉਣਾ ਸੀਗਾ, ਕਿਉਂਕਿ ਰਿਟਾਇਰਮੈਂਟ ਮੇਰੀ 15 ਸਾਲ ਹੋ ਗਏ ਨੇ, 16 ਸਾਲ ਜਾਣ ਡਿਆ। ਤੇ ਮੈਂ 18 ਸਮੇਤ ਇਸ ਸਕੂਲ ਦੇ 18 ਸਕੂਲਾਂ 'ਚ ਕੰਮ ਕੀਤਾ ਵਾ, ਜਿਹੜੇ ਕਿ ਦੋ ਤਿੰਨ ਸਕੂਲ ਜਿਹੜੇ ਨੇ ਉਹ ਹਲਕੇ ਅਟਾਰੀ 'ਚ ਨੇ ਤੇ ਬਾਕੀ ਸਾਰੇ ਦੇ ਸਾਰੇ ਉਹ ਮਜੀਠੇ 'ਚ ਨੇ। ਔਰ ਮੇਰੇ ਲਈ ਕੋਸ਼ਿਸ਼ ਇਹ ਹੁੰਦੀ ਆ, ਮੈਨੂੰ ਕਹਿੰਦੇ ਸਖਤ ਬੜਾ, ਮੇਰੇ ਅੰਡਰ ਕੰਮ ਕਰਕੇ ਕੋਈ ਰਾਜੀ ਨਹੀਂ ਰਿਹਾ ਅਜੇ ਤੱਕ। ਜਿੰਨਾ ਚਿਰ ਮੈਂ ਕੰਮ ਕੀਤਾ, 10 ਸਾਲ ਪ੍ਰਿੰਸੀਪਲ ਰਿਹਾ, ਪਹਿਲੀ ਤਾਂ ਗੱਲ ਹੈ ਮੈਨੂੰ ਉੱਥੇ ਜੁਆਇਨ ਹੀ ਨਹੀਂ ਕਰਨ ਦਿੰਦੇ। ਇਹ ਆ ਗਿਆ ਤਾਂ ਪਤਾ ਨਹੀਂ ਕੀ ਬਿਪਤਾ ਪੈ ਜਾਣੀ ਆ। ਉਹ ਬਿਪਤਾ ਨਹੀਂ ਪੈ ਜਾਣੀ, ਆਪਾਂ ਕੰਮ ਕਰਨਾ ਵਾ, ਸਕੂਲ ਬਣਾਉਣਾ ਵਾ, ਬੱਚਿਆਂ ਲਈ ਸਭ ਕੁਝ ਕਰਨਾ ਵਾ। ਇਹ ਬਿਪਤਾ ਹੁੰਦੀ ਆ? ਬਿਪਤਾ ਤੇ ਉਹ ਹੁੰਦੀ ਹੈ ਜਦੋਂ ਡਿਸਟਰਬੈਂਸ ਕਰਦੀ ਹੈ, ਕਿਸੇ ਟੀਚਰ ਨਾਲ ਖਰਾਬੀ ਕਰਦੀ ਹੈ, ਕਿਸੇ ਨਾਲ ਵਿਚਾਰੇ ਦਾ ਨੁਕਸਾਨ ਕਰਦੀ ਹੈ, ਐਬਸੈਂਟ ਫੜਿਆ ਜਾਂਦਾ, ਇਹ ਘੜੀ ਰਾਹ ਹੋ ਸਕਦਾ ਉਹਦਾ ਸਾਈਕਲ ਪੈਂਚਰ ਹੋ ਗਿਆ ਹੋਵੇ, ਗੱਡੀ ਖਰਾਬ ਹੋਈ ਹੋਵੇ ਤੇ ਉਹ ਵਿਚਾਰਾ ਆਣ ਕੇ ਘੰਟਾ ਇੱਕ ਲੇਟ ਆ ਜਾਂਦਾ ਤੇ ਉਹਨੂੰ ਐਬਸੈਂਟ ਕਰਾ ਕੇ ਤੇ ਉਹਦਾ ਬੇੜਾ ਗਰਕ ਕਰਦੇ। ਇਹ ਗੱਲ ਜਿਹੜੀ ਹੈ ਨਾ, ਇਹ ਸਹੀ ਨਹੀਂ ਹੁੰਦੀ। ਮੈਂ ਜ਼ਿੰਦਗੀ 'ਚ ਕਿਸੇ ਦੀ ਗੈਰ ਹਾਜ਼ਰੀ ਲਾਈ ਤੇ ਕਿਸੇ ਦਾ ਕੋਈ ਜਵਾਬ ਨਹੀਂ। ਇਹ ਮੇਰਾ ਕਿਸੇ ਦੀ ਇਨਕਲਾਬ ਨੇ ਜਿੰਦਾਬਾਦ ਦੇ ਚਾਚਿਆਂ ਕੋਲ ਜੋ ਹਾਸਲ ਹੋ ਜਾਣਾ, ਕੁਝ ਗਰੀਬਾਂ ਨੂੰ ਕੁਝ ਮਿਲ ਜਾਣਾ ਵਾ, ਜਾਂ ਸਿੱਖਿਆ ਮਿਲ ਜਾਣੀ ਆ, ਜਾਂ ਸਰਟੀਫਿਕੇਟ ਮਿਲ ਜਾਣਾ, ਉਹ ਧੋਤਾ ਨਹੀਂ ਜਾ ਸਕਦਾ। ਉਹ ਅਚੀਵਮੈਂਟ ਹੁੰਦੀ ਆ। ਇਨਕਲਾਬ ਅਚੀਵਮੈਂਟ ਦਾ ਦੂਜਾ ਨਾਮ ਆ। ਤੇ ਸੁਧਾਰਵਾਦੀ ਜਿਹੜੇ ਨੇ ਤੁਰੇ ਫਿਰਦੇ ਬੜੇ, ਉਹਦਾ ਸੁਧਾਰ ਕਰਦੇ ਕਰਦੇ ਹਿੰਦੁਸਤਾਨ ਦਾ ਬੇੜਾ ਹੀ ਗਰਕ ਕਰਤਾ ਇਹਨਾਂ ਨੇ। ਇਸ ਕਰਕੇ ਮੇਰੀ ਬੇਨਤੀ ਆ ਤੇ ਮੈਂ ਥੋੜ੍ਹਾ ਜਿਹਾ ਦੂਰ ਚੱਲ ਗਿਆ, ਹੁਣ ਸਕੂਲ ਵੱਲ ਆਈਏ। ਸਕੂਲ ਵੱਲ ਇਸ ਤਰ੍ਹਾਂ ਆਉਣਾ ਵਾ ਆਪਾਂ। ਇਹ ਦੇਖੋ, ਇਹ ਇੱਥੇ ਮੈਨੂੰ ਲੱਗਦਾ ਵਾ ਦੋ ਸਕੂਲ ਨੇ ਮੇਰੇ ਮੁਤਾਬਕ, ਮੈਂ ਹਾਲੇ ਪਤਾ ਨਹੀਂ ਲਿਆ।